ਸਤਿ ਸ੍ਰੀ ਅਕਾਲ। Punjabi Family Chef ਦੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਚੰਚਲ ਮਨੋਹਰ ਸਿੰਘ ਅੱਜ ਤੁਹਾਡੇ ਨਾਲ ਇੱਕ ਅਜਿਹੀ ਵੀਡੀਓ ਸ਼ੇਅਰ ਕਰ ਰਿਹਾ, ਜੋ ਵੀਡੀਓ ਤੁਹਾਡੀ ਕਿਚਨ ਨਾਲ ਸੰਬੰਧ ਹੈ, ਤੁਹਾਡੀ ਰਸੋਈ ਨਾਲ ਸੰਬੰਧ ਹੈ। ਤੁਸੀਂ ਜੋ ਗਰਮ ਮਸਾਲੇ ਬਾਜ਼ਾਰ ਦੀਆਂ ਵੱਡੀਆਂ ਵੱਡੀਆਂ ਕੰਪਨੀਆਂ ਦੇ ਖਰੀਦਦੇ ਹੋ, ਉਹ ਮਸਾਲੇ ਕੈਂਸਰ ਦੇ ਸੈੱਲ ਉਭਾਰਨ ਦੀਆਂ ਜੋ ਕੈਮੀਕਲ ਹਨ, ਕਈ ਵਾਰੀ ਉਹਨਾਂ 'ਚ ਲੁਪਤ ਹਨ। ਇਹ ਮੈਂ ਤੁਹਾਨੂੰ ਦਿਖਾ ਰਿਹਾ ਦੋ ਕੰਪਨੀਆਂ ਦੇ। ਇਹ ਐਵਰੈਸਟ ਕੰਪਨੀ ਹੈ ਮਸਾਲਿਆਂ ਦੀ, ਬੜੀ ਮਸ਼ਹੂਰ, ਇਹ ਦੇਖ ਸਕਦੇ ਹੋ ਤੁਸੀਂ। ਇਹ ਦੂਸਰੀ MDH ਹੈ। MDH ਮਾਸ਼ਿਆਂ ਦੀ ਹੱਟੀ, ਬੜੀ ਪੁਰਾਣੀ ਕੰਪਨੀ ਹੈ, ਦੇਸ਼ ਦੀ ਸਭ ਤੋਂ ਪਹਿਲੀ ਕੰਪਨੀ ਹੈ ਔਰ ਇਸ ਨੇ ਮਿਲੀਅਨਜ਼ ਆਫ ਰੁਪੀਜ਼ ਕਮਾਏ ਹਨ। ਇਹਨਾਂ ਦੋਨਾਂ ਕੰਪਨੀਆਂ ਦੇ ਮਸਾਲੇ ਵਿਦੇਸ਼ਾਂ ਵਿੱਚ ਵੀ ਐਕਸਪੋਰਟ ਹੁੰਦੇ ਹਨ। ਉਹਨਾਂ ਮੁਲਕਾਂ ਬਾਰੇ ਬਾਅਦ 'ਚ ਦੱਸਾਂਗਾ। ਇਹ ਦੱਸਣਾ ਚਾਹੁੰਦਾ ਕਿ ਕਈ ਮੁਲਕਾਂ ਨੇ ਇਹਨਾਂ ਮਸਾਲਿਆਂ ਤੇ ਬੈਨ ਲਾਤਾ। ਇਹ ਬੈਨ ਇਸ ਕਰਕੇ ਲਗਾਇਆ ਗਿਆ ਕਿ ਇਹਨਾਂ ਵਿੱਚ ਜੋ ਮਸਾਲੇ ਹਨ, ਕਈ ਮਸਾਲਿਆਂ ਵਿੱਚ ਕੈਂਸਰ ਨੂੰ ਵਧਾਉਣ ਦੇ, ਕੈਂਸਰ ਪੈਦਾ ਕਰਨ ਦੇ, ਸੈੱਲ ਨੂੰ ਵੱਡਾ ਕਰਨ ਦੇ, ਕਈ ਕਿਸਮ ਦੀਆਂ ਕੈਂਸਰ ਨਾਲ ਸੰਬੰਧਿਤ ਪ੍ਰੋਬਲਮਸ ਕ੍ਰੀਏਟ ਕਰਨ ਦੇ ਇਹਨਾਂ ਦੇ ਵਿੱਚ ਕੈਮੀਕਲ ਹਨ। ਤੁਸੀਂ ਤਾਂ ਆਪਣੇ ਵੱਲੋਂ ਬੜੀਆਂ ਵੱਡੀਆਂ ਕੰਪਨੀਆਂ ਦੇ, ਬ੍ਰਾਂਡੇਡ ਕੰਪਨੀਆਂ ਦੇ ਗਰਮ ਮਸਾਲੇ ਖਰੀਦ ਕੇ ਵਰਤ ਰਹੇ ਹੋ, ਪਰ ਅਸਲ ਵਿੱਚ ਤੁਸੀਂ ਉਹਨਾਂ ਤੋਂ ਜੋ ਖਰੀਦ ਕੇ ਆਪਣੀ ਰਸੋਈ ਵਿੱਚ ਲਿਆ ਰਹੇ ਹੋ, ਉਹ ਕੈਂਸਰ ਵੀ ਕਰ ਸਕਦਾ। ਸੋ ਇਹ ਦੋ ਵੱਡੀਆਂ ਕੰਪਨੀਆਂ ਦੇ ਮਸਾਲੇ ਪਹਿਲੇ ਸਿੰਗਾਪੁਰ ਨੇ ਬੈਨ ਕੀਤੇ ਔਰ ਉਹਨਾਂ ਨੇ ਕਿਹਾ ਇਹਨਾਂ ਵਿੱਚ ਜੋ ਕੈਮੀਕਲ ਹਨ, ਉਹ ਕੈਂਸਰਸ ਹਨ। ਉਹਨਾਂ ਨੇ ਜਿਹੜੀਆਂ ਪੋਰਟਾਂ ਤੇ ਸ਼ਿਪਮੈਂਟ ਪਹੁੰਚੀਆਂ ਹੋਈਆਂ ਸੀ, ਇੰਪੋਰਟ ਕੀਤੀਆਂ ਹੋਈਆਂ ਸੀ ਸਿੰਗਾਪੁਰ ਨੇ, ਉਹ ਵਾਪਸ ਕੀਤੀਆਂ ਗਈਆਂ। ਇਸੇ ਤਰ੍ਹਾਂ ਉਸ ਤੋਂ ਬਾਅਦ ਹਾਂਗਕਾਂਗ ਨੇ ਵੀ ਇਹਨਾਂ ਗਰਮ ਮਸਾਲਿਆਂ ਦੇ ਇੰਪੋਰਟ ਕੀਤੇ ਹੋਏ ਕੰਟੇਨਰ ਵਾਪਸ ਭੇਜ ਦਿੱਤੇ। ਇੱਥੋਂ ਤੱਕ ਕਿ ਉਹਨਾਂ ਨੇ ਹੁਕਮ ਦੇ ਦਿੱਤੇ ਕਿ ਜਿਹੜੀਆਂ ਜਿਹੜੀਆਂ ਸ਼ਾਪਸ ਤੇ ਸਟੋਰਾਂ ਤੇ ਇਹ ਮਸਾਲੇ ਪਏ ਹੋਏ ਹਨ, ਉਹਨਾਂ ਨੂੰ ਵਿਡਰਾ ਕੀਤਾ ਜਾਏ, ਨਾ ਵੇਚੇ। ਇਹ ਸਿਰਫ ਦੋ ਕੰਟਰੀਆਂ ਵਿੱਚ ਨਹੀਂ ਹੋਇਆ, ਇਸ ਤੋਂ ਬਾਅਦ ਮਾਲਦੀਵ ਨੇ ਵੀ ਹੁਕਮ ਜਾਰੀ ਕਰਤੇ ਕਿ ਇਹ ਜਿਹੜੇ ਇੰਡੀਆ ਤੋਂ ਗਰਮ ਮਸਾਲੇ ਆ ਰਹੇ ਹਨ, ਇਹਨਾਂ ਰਾਹੀਂ ਲੋਕਾਂ ਨੂੰ ਕੈਂਸਰ ਹੋ ਸਕਦੀ ਹੈ ਜਾਂ ਹੁੰਦੀ ਹੈ। ਇਸ ਕਰਕੇ ਇਹ ਮਸਾਲੇ ਮਾਲਦੀਵ, ਛੋਟਾ ਜਿਹਾ ਆਈਲੈਂਡ ਕੰਟਰੀ ਹੈ, ਵਿੱਚ ਨਹੀਂ ਵਿਕ ਸਕਦੇ। ਇਹ ਖਬਰਾਂ ਲੱਗ ਚੁੱਕੀਆਂ ਹਨ। ਸਭ ਪਾਸੇ ਘਬਰਾਹਟ ਫੈਲ ਗਈ ਹੈ ਜਿਹੜੇ ਲੋਕ ਇਹਨਾਂ ਮਸਾਲਿਆਂ ਨੂੰ ਵਰਤਦੇ ਹਨ, ਔਰ ਉਹਨਾਂ ਨੂੰ ਸਮਝ ਨਹੀਂ ਆ ਰਹੀ ਵੀ ਉਹਨਾਂ ਨੇ ਇਹ ਗਰਮ ਮਸਾਲੇ ਇੰਨੀਆਂ ਵੱਡੀਆਂ ਕੰਪਨੀਆਂ ਦੇ ਬ੍ਰਾਂਡਡ ਦੇ ਖਰੀਦੇ, ਪਰ ਭਾਰਤ ਦੀ ਕਦੀ ਕਿਸੇ ਸਰਕਾਰ ਦੇ ਹੈਲਥ ਡਿਪਾਰਟਮੈਂਟ ਨੇ ਉਹਨਾਂ ਉੱਪਰ ਕੋਈ ਰਿਸਰਚ ਨਹੀਂ ਕੀਤੀ, ਇਹ ਨਹੀਂ ਕੀਤਾ ਐਨਾਲਿਸਿਸ ਕਰਕੇ ਦੇਖਣ ਕੈਮਿਸਟ, ਵੱਡੇ ਵੱਡੇ ਕੈਮੀਕਲ ਇੰਜੀਨੀਅਰ ਕਿ ਇਹਨਾਂ ਵਿੱਚ ਹੈ ਕੀ। ਹੁਣ ਇਸ ਤੋਂ ਬਾਅਦ ਹੋਰ ਅੱਗੇ ਕੀ ਹੋਇਆ? ਮਾਲਦੀਵ ਨੇ ਤਾਂ ਹੋਰ ਵੀ ਅਗਾਂਹ ਤੱਕ ਗੱਲ ਚਲਾ ਦਿੱਤੀ। ਉੱਥੋਂ ਦੇ ਰਾਸ਼ਟਰਪਤੀ ਮੁਹੰਮਦ ਮੁਇੱਜ਼ੂ ਨੂੰ ਭਾਰਤ ਦੇ ਮਸਾਲਿਆਂ ਉੱਪਰ ਸਿਰਫ ਪਾਬੰਦੀ ਨਹੀਂ ਲਗਾਈ, ਬਲਕਿ ਉਹਨਾਂ ਨੇ MFDA, Maldives Food and Drug Authority ਤੋਂ ਇਹ ਸਾਰੇ ਮਸਾਲਿਆਂ ਨੂੰ ਮੁੜ ਐਨਾਲਿਸਿਸ ਕਰਵਾ ਕੇ ਕਿਹਾ ਕਿ ਇਹਨਾਂ ਦੋਨਾਂ ਕੰਪਨੀਆਂ ਦੇ ਮਸਾਲੇ ਐਥੀਲੀਨ ਆਕਸਾਈਡ ਦੀ ਮਿਕਦਾਰ ਬਹੁਤ ਜ਼ਿਆਦਾ ਹੈ, ਜੋ ਕੈਂਸਰ ਕਰਦੀ ਹੈ, ਜੋ ਕੈਂਸਰ ਦੇ ਸੈੱਲਜ਼ ਜਿਹੜੇ ਬਾਡੀ 'ਚ ਕੈਂਸਰ ਦੇ ਜਨਮ ਲੈ ਲੈਂਦੇ ਹਨ, ਉਹਨਾਂ ਨੂੰ ਬੜ੍ਹਾਵਾ ਦਿੰਦੀ ਹੈ, ਵਧਾਉਂਦੀ ਹੈ। ਸੋ ਇਹਨਾਂ ਕੰਪਨੀਆਂ ਦੇ ਮਸਾਲਿਆਂ ਵਿੱਚ ਕੈਂਸਰ ਦੇ ਕੀਟਾਣੂਆਂ ਨੂੰ ਪੈਦਾ ਕਰਨ ਵਾਲੇ ਕੀਟਨਾਸ਼ਕ ਜੋ ਕੈਮੀਕਲ ਹਨ, ਉਹ ਵਧੇਰੀ ਮਾਤਰਾ ਵਿੱਚ ਪਾਏ ਜਾਂਦੇ ਹਨ। ਔਰ ਇਹ ਜੋ ਕੈਮੀਕਲ ਹਨ, ਇਹ ਪਾਏ ਜਾਂਦੇ ਸੀ ਜਾਨਵਰਾਂ ਦੀਆਂ ਦਵਾਈਆਂ 'ਚ ਔਰ ਐਗਰੀਕਲਚਰ ਵਿੱਚ ਯੂਜ਼ ਕੀਤੇ ਜਾਂਦੇ ਸੀ ਕੀਟਾਣੂ ਮਾਰਨ ਲਈ ਔਰ ਕੀਟਨਾਸ਼ ਕਰਨ ਲਈ ਅਤੇ ਹੋਰ ਤਰ੍ਹਾਂ ਤਰ੍ਹਾਂ ਦੀਆਂ ਐਗਰੀਕਲਚਰ ਵਿੱਚ ਜੋ ਕੀੜੇ ਮਕੌੜੇ ਪੈਦਾ ਹੁੰਦੇ ਹਨ। ਸੋ ਐਥੀਲੀਨ ਆਕਸਾਈਡ ਇੱਕ ਕੈਂਸਰਸ ਕੈਮੀਕਲ ਹੈ। ਮਾਲਦੀਵ ਦੀ ਜੋ ਰਿਪੋਰਟ ਉਹਨਾਂ ਨੇ ਨਸ਼ਰ ਕੀਤੀ, ਜਨਤਕ ਕੀਤੀ, ਉਸ ਵਿੱਚ ਉਹਨਾਂ ਨੇ ਕਿਹਾ ਕਿ ਐਥੀਲੀਨ ਆਕਸਾਈਡ ਖੇਤੀਬਾੜੀ ਵਿੱਚ ਵਰਤੋਂ ਆਉਂਦੀ ਹੈ, ਇਸ ਕੈਮਿਸਟਰੀ ਦਾ ਵਰਤੋਂ ਮਸਾਲਿਆਂ ਵਿੱਚ ਕਿਉਂ ਕੀਤੀ ਗਈ ਹੈ? ਹੁਣ ਗੱਲ ਇੱਥੇ ਨਹੀਂ ਰਹੀ। ਅਮਰੀਕਾ ਦੇ ਨੈਸ਼ਨਲ ਕੈਂਸਰ ਇੰਸਟੀਚਿਊਟ ਮੁਤਾਬਕ ਇਹ ਜੋ ਕੈਮੀਕਲ ਹੈ ਐਥੀਲੀਨ ਆਕਸਾਈਡ, ਇਹ ਮਨੁੱਖਾਂ ਦੇ ਅੰਦਰ ਉਹਨਾਂ ਦੇ DNA ਨੂੰ ਅਫੈਕਟ ਕਰਦਾ ਹੈ, ਨੁਕਸਾਨ ਭਰਦਾ ਹੈ, ਉਹਦੇ DNA ਲਈ ਘਾਤਕ ਹੈ ਅਤੇ ਇਹ ਦਿਮਾਗੀ ਸ਼ਕਤੀ ਤੇ ਵੀ ਅਸਰ ਪਾਉਂਦਾ ਹੈ। ਇਸ ਨੂੰ ਵਰਤਣਾ ਇੱਕ ਬੜੀ ਗੈਰ ਜ਼ਿੰਮੇਵਾਰੀ ਦੀ ਤੇ ਅਣਮਨੁੱਖੀ ਗੱਲ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਇਹ ਗੈਸ ਨਾਲ ਲਿੰਫੋਮਾ ਅਤੇ ਲੁਕੀਮੀਆ ਹੋ ਸਕਦਾ। ਇਹ ਕੈਮੀਕਲ ਇੱਕ ਗੈਸ ਦੇ ਰੂਪ ਵਿੱਚ ਮਸਾਲਿਆਂ ਵਿੱਚ ਪਾਇਆ ਜਾਂਦਾ। ਇਹ ਟੇਸਟਲੈਸ ਹੈ ਤੇ ਕਲਰਲੈਸ ਹੈ, ਇਸ ਕਰਕੇ ਇਹਦਾ ਪਤਾ ਨਹੀਂ ਲੱਗ ਸਕਦਾ। ਪਰ ਇਹਦੇ ਨਾਲ ਲੋਕਾਂ ਨੂੰ ਲਿੰਫੋਮਾ ਅਤੇ ਲੁਕੀਮੀਆ, ਲੁਕੀਮੀਆ ਹੁੰਦਾ ਹੈ ਬਲੱਡ ਕੈਂਸਰ, ਹੋ ਸਕਦਾ। ਸੋ ਅਮਰੀਕਾ ਨੇ ਤਾਂ ਇਹ ਵੀ ਕਿਹਾ ਹੈ ਕਿ ਇਸ ਦੀ ਉਹ ਛਾਣਬੀਣ ਕਰ ਰਹੇ ਹਨ। ਉਹਨਾਂ ਦੀ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਲੋਕਾਂ ਦੀ ਜ਼ਿੰਮੇਵਾਰੀ ਹੈ, ਉਹ ਇਸ ਦੀ ਕੰਪਲੀਟ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਕੋਈ ਫੈਸਲਾ ਲਏਗੀ। ਇਸ ਤੋਂ ਇਲਾਵਾ ਆਸਟ੍ਰੇਲੀਆ ਨੇ ਵੀ ਉਹਨਾਂ ਦੇ ਮੁਲਕ ਵਿੱਚ ਜੋ ਗਰਮ ਮਸਾਲੇ ਭਾਰਤ ਤੋਂ ਜਾਂਦੇ ਹਨ, ਉਹਨਾਂ ਦੀ ਜਾਂਚ ਪੜਤਾਲ ਦੇ ਹੁਕਮ ਜਾਰੀ ਕਰ ਦਿੱਤੇ ਹਨ। ਸੋ ਅਮਰੀਕਾ ਦੀ FDA, ਯਾਨੀ ਫੂਡ ਐਂਡ ਡਰੱਗ ਇਨਵੈਸਟੀਗੇਸ਼ਨ, ਜਿਹੜੀ ਉਹਨਾਂ ਦੀ ਸਭ ਤੋਂ ਵੱਡੀ ਅਥਾਰਟੀ ਹੈ, ਉਸ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ ਕਿ ਇਸ ਵਿੱਚੋਂ ਅਸ਼ੁੱਧੀਆਂ, ਯਾਨੀ ਉਹ ਖਾਦ ਅਤੇ ਭਾਰਤੀ ਮਸਾਲਿਆਂ ਵਿੱਚ ਕੀ ਕੁਝ ਅਜਿਹੀਆਂ ਤੱਤਵ ਹਨ ਜੋ ਮਨੁੱਖ ਦੇ ਸਰੀਰ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਲਗਾਉਂਦੇ ਹਨ, ਉਹਨਾਂ ਦੀ ਜਾਂਚ ਪੜਤਾਲ ਕਰੇ। ਰਾਇਟਰਜ਼ ਇੱਕ ਨਿਊਜ਼ ਏਜੰਸੀ ਹੈ, ਉਸ ਦੇ ਮੁਤਾਬਕ ਅਮਰੀਕਾ ਦੀ FDA ਦੇ ਪ੍ਰਵਕਤਾ ਨੇ ਉਸ ਏਜੰਸੀ ਨੂੰ ਦੱਸਿਆ ਹੈ ਕਿ ਉਹ ਇਸ ਵਿਵਸਥਾ ਬਾਰੇ ਬਹੁਤ ਸੁਚੇਤ ਹਨ ਅਤੇ ਖੋਜ ਕਰ ਰਹੇ ਹਨ ਅਤੇ ਤੱਥ ਇਕੱਠੇ ਕਰਕੇ ਫੇਰ ਹੀ ਕੋਈ ਫੈਸਲਾ ਲੈਣਗੇ। ਸੋ ਇੱਥੇ ਅਸੀਂ ਦੇਖ ਚੁੱਕੇ ਹਾਂ ਕਿ ਚਾਰ ਪੰਜ ਮੁਲਕਾਂ ਵਿੱਚ ਤਾਂ ਥਰਥੱਲੀ ਮਚੀ ਹੋਈ ਹੈ। ਉੱਥੋਂ ਦੀ ਵਸੋਂ ਬਾਰੇ ਗੌਰਮੈਂਟਾਂ ਤੇ ਉਹਨਾਂ ਦੇ ਜੋ ਹੈਲਥ ਡਿਪਾਰਟਮੈਂਟ ਹਨ, ਫੂਡ ਨਾਲ ਸੰਬੰਧਿਤ ਹਨ, ਉਹ ਤਾਂ ਫਿਕਰਮੰਦ ਹਨ, ਜਾਂਚ ਕਰ ਰਹੇ ਹਨ। ਪਰ ਤੁਸੀਂ ਇਹ ਦੇਖੋ, ਇੰਨੀਆਂ ਵੱਡੀਆਂ ਸੁਰਖੀਆਂ ਲੱਗਣ ਦੇ ਬਾਵਜੂਦ ਭਾਰਤ ਵਿੱਚ ਜਿਹੜੀ ਫੂਡ ਨਾਲ ਰਿਲੇਟਿਡ ਅਥਾਰਟੀਜ਼ ਹਨ, ਉਹਨਾਂ ਦੇ ਕੰਨਾਂ ਤੇ ਜੂੰ ਵੀ ਨਹੀਂ ਸਰਕੀ।
ਮੈਂ ਕੱਲ੍ਹ ਮਾਰਕੀਟ ਦਾ ਸਰਵੇ ਕੀਤਾ ਚੰਡੀਗੜ੍ਹ ਦਾ, ਸਭ ਸਟੋਰਾਂ ਤੇ ਡਿਸਪਲੇ ਕੀਤੇ ਹੋਏ। ਮੈਂ ਇੱਕ ਸਟੋਰ ਤੋਂ ਫੋਟੋਆਂ ਵੀ ਲੈ ਕੇ ਆਇਆ, ਉਹ ਤੁਹਾਨੂੰ ਦਿਖਾਵਾਂਗਾ। ਸੋ ਇਹ ਸਭ ਜਗ੍ਹਾ ਉੱਦਾਂ ਹੀ ਪਏ ਹਨ, ਯਾਨੀ ਕਿਸੇ ਨੂੰ ਕੋਈ ਫਿਕਰ ਨਹੀਂ। ਮੈਂ ਇੱਕ ਸ਼ਾਪਕੀਪਰ ਨੂੰ ਪੁੱਛਿਆ ਕਿ ਤੁਹਾਨੂੰ ਪਤਾ ਹੈ ਕਿ ਇਹਨਾਂ ਦੋ ਕੰਪਨੀਆਂ ਦੇ ਮਸਾਲਿਆਂ ਵਿੱਚ ਕੈਂਸਰਸ ਐਲੀਮੈਂਟ ਹਨ, ਇਹਦੇ 'ਚ ਤੱਤਵ ਹਨ ਜੋ ਕੈਂਸਰ ਸੈੱਲ ਬਣਾ ਦਿੰਦੇ ਹਨ ਸਰੀਰ ਵਿੱਚ? ਉਹਨਾਂ ਨੇ ਕਿਹਾ, ਸਾਨੂੰ ਤੇ ਕੋਈ ਪਤਾ ਨਹੀਂ, ਸਾਡੇ ਤੋਂ ਤਾਂ ਲੋਕ ਪਹਿਲਾਂ ਦੀ ਤਰ੍ਹਾਂ ਹੀ ਵੱਖਰੇ ਵੱਖਰੇ ਮਸਾਲੇ ਵੱਖਰੀ ਵੱਖਰੀਆਂ ਡਿਸ਼ਿਜ਼ ਵਿੱਚ ਪਾਉਣ ਵਾਲੇ ਰੋਜ਼ ਹੀ ਖਰੀਦ ਕੇ ਲਈ ਜਾ ਰਹੇ ਹਨ। ਇਹ ਜਿਹੜੀ ਅਮਰੀਕਾ ਦੀ Food Safety and Standard Authority ਹੈ, ਜਿਹਦੀ ਅਸੀਂ ਚਰਚਾ ਕਰ ਰਹੇ ਹਾਂ, ਉਹਨੇ ਤਾਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੋਈ ਹੈ, ਪਰ ਇਹ ਨਹੀਂ ਹੈ ਕਿ ਭਾਰਤ ਵਿੱਚ ਅਜਿਹੀ ਕੋਈ ਏਜੰਸੀ ਨਹੀਂ। ਭਾਰਤ ਵਿੱਚ ਜੋ ਅਥਾਰਟੀ ਹੈ, ਉਸ ਦਾ ਨਾਂ ਹੈ Food Safety and Standard Authority of India। ਇਸ ਦਾ ਕੰਮ ਕੀ ਹੈ? ਇਹ ਜਿਹੜੀ ਅਥਾਰਟੀ ਹੈ, ਇਹ ਲੋਕਾਂ ਨੂੰ ਇੱਕ ਅਥਾਰਟੀ ਅੱਗੋਂ ਪ੍ਰੋਵਾਈਡ ਕਰਦੀ ਹੈ ਕਿ ਉਹ ਆਪਣੇ ਮਸਾਲਿਆਂ ਉੱਪਰ ਇਸ ਦਾ ਲੋਗੋ ਲਗਾ ਕੇ ਵੇਚ ਸਕਦੇ ਹਨ। ਤੁਸੀਂ ਦੇਖ ਸਕਦੇ ਹੋ ਇਹ ਲੋਗੋ, ਇਹ ਲੋਗੋ ਤੁਹਾਨੂੰ ਦਿਖਾਇਆ ਵੀ ਜਾਏਗਾ। ਇਹ ਲੋਗੋ ਵੱਖਰਾ ਕਰਕੇ ਵੀ ਤੁਹਾਡੀ ਇਸ ਨਾਲ ਸਾਂਝ ਪਿਆਈ ਜਾਏਗੀ ਕਿ ਤੁਹਾਨੂੰ ਪਤਾ ਲੱਗ ਸਕੇ। ਇਹ ਦੋਨੋਂ ਜੋ ਉੱਪਰ ਲੋਗੋ ਲੱਗਾ ਹੁਆ ਹੈ, ਇਹ ਮਹਿਕਮਾ ਹੈ ਜਿਸ ਦੀ ਜ਼ਿੰਮੇਵਾਰੀ ਹੈ ਕਿ ਉਹ ਇਹ ਦੇਖਦਾ ਹੈ ਕਿ ਜਿਹੜੇ ਵੀ ਫੂਡ ਵਿਕ ਰਿਹਾ ਹੈ ਇੰਡੀਆ ਵਿੱਚ, ਕੀ ਉਹ ਨਿਯਮ ਤੇ ਮਨੁੱਖਾਂ ਦੇ ਖਾਣ ਦੇ ਲਾਇਕ ਹੈ, ਉਸ ਦਾ ਸਟੈਂਡਰਡ ਮੈਜ਼ਰ ਕਰਨਾ, ਉਸ ਦੀ ਪੈਕਿੰਗ ਦੇ ਜੋ ਮਿਆਰ ਹੈ ਉਹ ਚੈੱਕ ਕਰਨੇ, ਔਰ ਇਸ ਦੀ ਜੋ ਸਪਲਾਈ ਲਾਈਨ ਹੈ, ਸੇਲ ਤੇ ਡਿਸਟ੍ਰੀਬਿਊਸ਼ਨ ਹੈ, ਉਹਨੂੰ ਵੀ ਚੈੱਕ ਕਰਨਾ। ਪਰ ਇਹ ਜੋ ਵੱਡੀ ਜ਼ਿੰਮੇਵਾਰੀ ਹੈ, ਯਾਨੀ ਕਿ ਉਸ ਦੀ ਰੈਗੂਲੇਟ ਕਰਨ ਦੀ, ਮੋਨੀਟਰ ਕਰਨ ਦੀ, ਮੈਨੂਫੈਕਚਰਿੰਗ ਐਂਡ ਪ੍ਰੋਸੈਸਿੰਗ, ਡਿਸਟ੍ਰੀਬਿਊਸ਼ਨ ਔਰ ਇਹਨਾਂ ਦੀ ਇੰਪੋਰਟ ਐਕਸਪੋਰਟ ਨੂੰ ਚੈੱਕ ਕਰਨ ਦੀ ਜ਼ਿੰਮੇਵਾਰੀ ਇਸ ਸੰਸਥਾ ਦੀ ਹੈ। ਔਰ ਇਸ ਸੰਸਥਾ ਦਾ ਜੋ ਐਕਟ ਬਣਿਆ, ਮੈਂ ਆਪ ਜੀ ਨੂੰ ਦੱਸਦਾ, FSS act 2006 ਵਿੱਚ ਬਣਾਇਆ ਗਿਆ ਸੀ, ਤਾਂ ਜੇ ਲੋਕਾਂ ਦੀ ਸਿਹਤ ਦਾ ਖਿਆਲ ਰੱਖਦੇ ਹੋਏ ਕੰਪਨੀਆਂ ਜੋ ਬਣਾ ਕੇ ਵੇਚਦੀਆਂ ਹਨ, ਉਹਨਾਂ ਨਾਲ ਲੋਕਾਂ ਦੀ ਸਿਹਤ ਨੂੰ ਨੁਕਸਾਨ ਨਾ ਪੁੱਜੇ। ਤੋ ਇਹਨਾਂ ਨੇ ਕੁਝ ਰੂਲਜ਼ ਬਣਾਏ, ਨਿਯਮ ਬਣਾਏ, ਗਾਈਡਲਾਈਨਜ਼ ਬਣਾਈਆਂ ਫੂਡ ਐਂਡ ਸੇਫਟੀ ਲਈ, ਹਾਈਜੀਨ ਲਈ, ਕਿ ਕੀ ਜਿਹੜੀਆਂ ਥਾਵਾਂ ਤੇ ਇਹ ਫੂਡ ਜਾਂ ਮਸਾਲੇ ਬਣਦੇ ਹਨ, ਕੀ ਉਹ ਹਾਈਜੀਨਿਕ ਹਨ, ਉੱਥੋਂ ਦਾ ਜੋ ਹਾਈਜੀਨ ਦਾ ਸਟੈਂਡਰਡ ਹੈ, ਉਸ ਨੂੰ ਵੀ ਇਹੀ ਸੰਸਥਾ ਕਰਦੀ ਹੈ ਮੋਨੀਟਰ। ਔਰ ਇਹ ਪੈਕਿੰਗ ਤੱਕ ਨੂੰ ਦੇਖਦੀ ਹੈ ਔਰ ਇਹ ਵੀ ਦੇਖਦੀ ਹੈ ਕਿ ਜਿਹੜੇ ਫੂਡ ਵਿੱਚ ਪ੍ਰੀਜ਼ਰਵੇਟਿਵ ਪਾਏ ਜਾਂਦੇ ਨੇ ਤੇ ਐਡੀਟਿਵਸ ਪਾਏ ਜਾਂਦੇ ਨੇ, ਕੀ ਉਹ ਉਸੇ ਲੈਵਲ ਤੇ, ਉਸੇ ਪੱਧਰ ਦੇ ਪਾਏ ਜਾਂਦੇ ਨੇ ਜਿੱਥੋਂ ਤੱਕ ਦੇ ਉਹਨਾਂ ਨੂੰ ਵਰਤਣ ਦੀ ਆਗਿਆ ਰੂਲਜ਼ ਦੇ ਮੁਤਾਬਕ, ਅਤੇ ਉਹ ਲੋਕ ਖਾਣ ਵਾਲਿਆਂ ਦੇ, ਇਨਸਾਨਾਂ ਦੀ ਸਿਹਤ ਤੇ ਕੋਈ ਮਾੜਾ ਪ੍ਰਭਾਵ ਤੇ ਨਹੀਂ ਪਾਉਂਦੇ, ਕੋਈ ਬਿਮਾਰੀਆਂ ਤੇ ਨਹੀਂ ਕਰਦੇ। ਉਹਨਾਂ ਦੀ ਜਿਹੜੀ ਕੋਈ ਮਸਾਲੇ ਜਾਂ ਫੂਡ ਹੈ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਕਿ ਪੈਕਡ ਅਚਾਰ ਹੈ, ਟਮਾਟੋ ਸਾਸ ਹੈ, ਬਿਸਕੁਟ ਹਨ ਅਤੇ ਹੋਰ ਵੀ ਬਹੁਤ ਅਣਗਿਣਤ ਚੀਜ਼ਾਂ, ਜਾਂ ਆਪਾਂ ਮੀਟ ਦੀਆਂ ਹੀ ਚੀਜ਼ਾਂ ਲੈ ਲਈਏ, ਮਟਨ ਹੈ, ਚਿਕਨ ਹੈ, ਹਾਂਜੀ, ਫਿਸ਼ ਹੈ, ਔਰ ਇਹਨਾਂ ਦੀਆਂ ਬਣਾਈਆਂ ਹੋਈਆਂ, ਇਹਨਾਂ ਤੋਂ ਜੋ ਪ੍ਰੋਡਕਟ ਬਣਾਏ ਜਾਂਦੇ ਨੇ, ਉਹਨਾਂ ਸਾਰਿਆਂ ਦਾ ਮਿਆਰ ਦਾ ਕੰਟਰੋਲ FSS act 2006 ਦੇ ਅਧੀਨ ਕੀਤਾ ਜਾਂਦਾ ਹੈ। ਸਮੇਂ-ਸਮੇਂ ਇਸ ਨੂੰ ਇਫੈਕਟਿਵ ਬਣਾਉਣ ਲਈ, ਪ੍ਰਭਾਵਸ਼ਾਲੀ, ਇਹਦੇ 'ਚ ਤਰਮੀਮਾਂ ਵੀ ਕੀਤੀਆਂ ਗਈਆਂ। ਤੋ ਇਸ ਤੋਂ ਇਲਾਵਾ ਇਹ ਵੀ ਦੇਖਿਆ ਜਾਏ ਕਿ ਕੰਜ਼ਿਊਮਰ ਦੇ ਸੇਫਟੀ ਐਕਟ ਰਾਹੀਂ ਦਿੱਤੇ ਹੋਏ ਅਧਿਕਾਰਾਂ ਉੱਪਰ ਇਹ ਕੀ ਅਸਰ ਪਾਉਂਦਾ, ਯਾਨੀ ਲੋਕਾਂ ਦੇ ਸੇਫਟੀ ਅਧਿਕਾਰਾਂ ਨੂੰ ਵੀ ਇਹਨਾਂ ਨੇ ਮੱਦੇਨਜ਼ਰ ਨਹੀਂ ਰੱਖਿਆ। ਸੋ ਇਸ ਵੀਡੀਓ ਰਾਹੀਂ ਮੈਂ ਜੋ ਤੁਹਾਨੂੰ ਦੱਸ ਰਿਹਾ ਕਿ ਜੋ ਗਰਮ ਮਸਾਲੇ ਇਹਨਾਂ ਦੋ ਕੰਪਨੀਆਂ ਦੇ, ਯਾਨੀ ਕਿ ਐਵਰੈਸਟ ਔਰ MDH, ਮਹਾਸ਼ਿਆਂ ਦੀ ਹੱਟੀ। ਮਹਾਸ਼ਿਆਂ ਦੀ ਹੱਟੀ ਸਭ ਤੋਂ ਪੁਰਾਣਾ ਮਸਾਲਿਆਂ ਦਾ ਗਰੁੱਪ ਹੈ, ਬੜੀ ਵੱਡੀ ਕੰਪਨੀ ਹੈ। ਔਰ ਤੁਸੀਂ ਇਹ ਦੇਖੋ, ਇਹਦੇ ਮਸਾਲੇ ਸਾਰੀ ਦੁਨੀਆ ਵਿੱਚ ਜਿੱਥੇ ਜਿੱਥੇ ਇੰਡੀਅਨ ਰਹਿੰਦੇ ਨੇ, ਔਰ ਕਈ ਇਸਲਾਮਿਕ ਕੰਟਰੀਆਂ ਵਿੱਚ ਵੀ ਇਹਦੇ ਮਸਾਲੇ ਜਾਂਦੇ ਨੇ। ਔਰ ਇਹ ਮਸਾਲੇ ਮੈਂ ਦੇਖਿਆ ਪਾਕਿਸਤਾਨ ਦੀਆਂ ਸ਼ੈਲਫਾਂ ਉੱਪਰ ਵੀ ਪਏ ਨੇ, ਹਾਲਾਂਕਿ ਉਹਨਾਂ ਦੇ ਆਪਣੇ ਮਸਾਲੇ ਵੀ ਬਿਹਤਰੀਨ ਹਨ, ਪਰ ਫਿਰ ਵੀ ਉੱਥੋਂ ਦੇ ਕਈ ਲੋਕ ਇਹ ਮਸਾਲੇ ਵਰਤਦੇ। ਸੋ ਦੁਨੀਆ ਵਿੱਚ ਜੋ ਭਾਰਤੀ ਹੈ, ਉਹ ਸਿਰਫ ਸਿੰਗਾਪੁਰ, ਹਾਂਗਕਾਂਗ ਵਿੱਚ ਹੀ ਨਹੀਂ ਹਨ ਜਾਂ ਮਾਲਦੀਵ ਵਿੱਚ ਹੀ ਨਹੀਂ ਹਨ, ਉਹ ਅਮਰੀਕਾ ਵਿੱਚ, ਯਾਨੀ ਨਾਰਥ ਅਮਰੀਕਾ ਵਿੱਚ, ਯਾਨੀ ਕੈਨੇਡਾ ਵਿੱਚ, ਅਮਰੀਕਾ ਵਿੱਚ, ਦੂਸਰੇ ਪਾਸੇ ਇੱਧਰ ਆ ਜਾਓ ਆਸਟ੍ਰੇਲੀਆ ਵਿੱਚ, ਫਿਰ ਤੁਸੀਂ ਆ ਜਾਓ ਯੂਰਪ ਦੇ ਦੇਸ਼ਾਂ 'ਚ, ਯੂਕੇ, ਜਰਮਨੀ, ਇਟਲੀ, ਫਰਾਂਸ। ਸੋ ਕੋਈ ਦੁਨੀਆ ਦਾ ਦੇਸ਼ ਨਹੀਂ ਜਿੱਥੇ ਭਾਰਤੀ ਨਹੀਂ ਰਹਿੰਦੇ ਅਤੇ ਇਹ ਮਸਾਲੇ ਉਹਨਾਂ ਮੁਲਕਾਂ ਵਿੱਚ ਐਕਸਪੋਰਟ ਹੁੰਦੇ ਨੇ। ਚੰਗੀ ਆਮਦਨੀ ਹੈ ਇਹਨਾਂ ਕੰਪਨੀਆਂ ਦੀ। ਇਹ ਪਹਿਲੀ ਵਾਰੀ ਹੋਇਆ ਕਿ ਵਿਦੇਸ਼ਾਂ ਦੀਆਂ ਕੰਪਨੀਆਂ ਨੇ ਇਹ ਆਪਣੇ ਲੋਕਾਂ ਦੀ ਸਿਹਤ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਸੋਚਿਆ ਕਿ ਇਹਨਾਂ ਦਾ ਕੈਮੀਕਲ ਐਨਾਲਿਸਿਸ ਕੀਤਾ ਜਾਏ ਕਿ ਇਹਨਾਂ ਵਿੱਚ ਹੈ ਕੀ ਬੰਦ ਡੱਬੀਆਂ। ਤੋ ਬੰਦ ਡੱਬੀਆਂ ਚੋਂ ਜੋ ਸਿੱਟੇ ਨਿਕਲੇ, ਉਹ ਇਹ ਨਿਕਲੇ ਕਿ ਇਹਨਾਂ ਵਿੱਚ ਜੋ ਕੈਮੀਕਲ ਹੈ, ਜਿਹਦਾ ਕਿ ਮੈਂ ਤੁਹਾਨੂੰ ਨਾਂ ਦੱਸ ਰਿਹਾ ਕਿ ਐਥਲੀਨ ਆਕਸਾਈਡ, ਜਿਹੜਾ ਇੱਕ ਅਜਿਹਾ ਕੈਮੀਕਲ ਹੈ ਜਿਸ ਦੀ ਵਰਤੋਂ ਕਾਰਖਾਨਿਆਂ ਵਿੱਚ ਹੁੰਦੀ ਹੈ ਤੇ ਕੈਂਸਰ ਦੀ ਬਿਮਾਰੀ, ਕੈਂਸਰ ਦੀ ਬਦਨਾਮੀ ਵਿੱਚ, ਬਲੱਡ ਕੈਂਸਰ ਵੀ ਹੈ ਔਰ ਔਰਤਾਂ ਲਈ ਤਾਂ ਬਹੁਤ ਖਤਰਨਾਕ ਹੈ। ਜਿਹੜੀ ਰਿਸਰਚ ਹੋਈ ਹੈ ਅਮਰੀਕਾ ਦੀ, ਉਹਨੇ ਇਹ ਦੱਸਿਆ ਕਿ ਇਹ ਬ੍ਰੈਸਟ ਕੈਂਸਰ ਵੀ ਕਰਦਾ ਹੈ ਔਰ ਔਰਤਾਂ ਦੇ ਪੇਟ ਦੀ ਕੈਂਸਰ ਵੀ ਕਰਦਾ। ਸੋ ਇੰਨੀਆਂ ਘਾਤਕ ਜਿਹੜੀਆਂ ਇਹ ਦਵਾਈਆਂ, ਇਹ ਕੈਮੀਕਲ ਵਾਲੇ, ਇਹ ਜੋ ਗਰਮ ਮਸਾਲਿਆਂ ਦੇ ਵੰਨ ਸੁਵੰਨੇ ਟੇਸਟ ਵਾਲੇ ਪੈਕਟ ਹਨ, ਪਰ ਭਾਰਤ ਵਿੱਚ ਹਜੇ ਤੱਕ ਕਿਸੇ ਨੇ ਕੋਈ ਐਕਸ਼ਨ ਨਹੀਂ ਲਿਆ। ਤੋ ਮੈਂ ਸੋਚਿਆ ਕਿ ਇਸ ਵੀਡੀਓ ਰਾਹੀਂ ਮੈਂ ਤੁਹਾਨੂੰ ਸੁਚੇਤ ਕਰਾਂ। ਔਰਤਾਂ ਨੂੰ ਖਾਸ ਸੁਚੇਤ ਹੋਣ ਦੀ ਲੋੜ ਹੈ, ਕਿਉਂਕਿ ਇਹਨਾਂ ਮਸਾਲਿਆਂ ਵਿੱਚ ਜਿਹੜਾ ਕੈਮੀਕਲ ਪਾਇਆ ਜਾਂਦਾ ਹੈ, ਉਹ ਬ੍ਰੈਸਟ ਕੈਂਸਰ ਵੀ ਕਰਦਾ ਔਰ ਪੇਟ ਦੀ ਕੈਂਸਰ ਵੀ ਕਰਦਾ ਔਰ ਲੁਕੀਮੀਆ ਯਾਨੀ ਖੂਨ ਦੀ ਕੈਂਸਰ ਵੀ ਕਰਦਾ। ਤੋ ਔਰਤਾਂ ਨੂੰ ਸੁਚੇਤ ਹੋਣਾ ਚਾਹੀਦਾ, ਉਹਨਾਂ ਨੂੰ ਆਪਣੇ ਘਰ 'ਚ ਆਪਣਾ ਗਰਮ ਮਸਾਲਾ ਬਣਾ ਕੇ ਵਰਤਣਾ ਚਾਹੀਦਾ। ਮੈਂ ਗਰਮ ਮਸਾਲੇ ਨੂੰ ਕਿਵੇਂ ਬਣਾਉਣਾ ਹੈ, ਇਹਦੀ ਇੱਕ ਵੱਖਰੀ ਵੀਡੀਓ ਤੁਹਾਨੂੰ ਜਲਦੀ ਦੇ ਰਿਹਾ। ਉਸ ਮੁਤਾਬਕ ਉਹਦੇ ਵਿੱਚੋਂ ਜੋ ਤੁਹਾਨੂੰ ਚੰਗੇ ਲੱਗਣ ਮਸਾਲੇ, ਉਹ ਪਾ ਕੇ ਤੁਸੀਂ ਆਪਣੇ ਗਰਮ ਮਸਾਲੇ ਬਣਾਓ ਔਰ ਤੁਸੀਂ ਆਪਣੇ ਬਣਾਏ ਹੋਏ ਗਰਮ ਮਸਾਲਿਆਂ ਦਾ ਆਨੰਦ ਮਾਣੋ। ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਚੀਜ਼ਾਂ ਵਿੱਚ ਇੰਨੇ ਪ੍ਰੀਜ਼ਰਵੇਟਿਵ ਹਨ ਕਿ ਉਹ ਇਨਸਾਨਾਂ ਦੀ ਸਿਹਤ ਖਰਾਬ ਕਰਦੇ ਨੇ। ਪ੍ਰੀਜ਼ਰਵੇਟਿਵ ਜਿਹੜੇ ਨੇ, ਉਹ ਕੀ ਕਰਦੇ ਨੇ? ਉਹ ਉਹਨਾਂ ਦੀ ਮਿਆਦ ਵਧਾ ਦਿੰਦੇ ਨੇ ਕਿ ਵੀ ਇਹ ਖਰਾਬ ਨਹੀਂ ਹੋਏਗੀ, ਉਹਦੀ ਸ਼ੈਲਫ ਲਾਈਫ ਵਧਾ ਦਿੰਦੇ ਨੇ ਕਿ ਜਿਹੜੀ ਚੀਜ਼ ਫਰਜ਼ ਕਰੋ ਇੱਕ ਮਹੀਨੇ ਬਾਅਦ ਖਰਾਬ ਹੋ ਜਾਂਦੀ, ਉਹਦੇ 'ਚ ਘੁਣ ਪੈਦਾ ਹੋ ਜਾਂਦੇ ਨੇ, ਕੀੜੇ ਪੈਦਾ ਹੋ ਜਾਂਦੇ ਨੇ, ਪਰ ਉਹਨੂੰ ਐਸਾ ਕੈਮੀਕਲ ਲਾਇਆ ਜਾਂਦਾ ਕਿ ਉਹ ਇੱਕ ਸਾਲ ਤੱਕ ਉਹਦੇ 'ਚ ਕੀੜਾ ਨਹੀਂ ਪੈਦਾ ਹੁੰਦਾ। ਇਸੀ ਤਰ੍ਹਾਂ ਮੈਂ ਇੱਕ ਵੱਖਰੀ ਵੀਡੀਓ ਕਰਾਂਗਾ ਕਿ ਆਟੇ ਵਿੱਚ ਕੀ ਕੀ ਪਾਇਆ ਜਾਂਦਾ, ਵੇਸਣ 'ਚ ਕੀ ਕੀ ਪਾਇਆ ਜਾਂਦਾ। ਔਰ ਮੈਂ ਇੱਕ ਹੋਰ ਵੀ ਵੀਡੀਓ ਮੈਨੂੰ ਕਰਨੀ ਪਏਗੀ ਕਿ ਮੈਂ ਤੁਹਾਨੂੰ ਇਹ ਦੱਸਾਂ ਕਿ ਤੁਹਾਡੇ ਗਰਮ ਮਸਾਲੇ, ਸਪਾਈਸਿਸ, ਉਹ ਰੰਗੇ ਹੁੰਦੇ ਨੇ ਤੇ ਉਹਨਾਂ ਨੂੰ ਜਿਹੜੇ ਕੈਮੀਕਲ ਨਾਲ ਉਹਨਾਂ ਦਾ ਰੰਗ ਖੂਬਸੂਰਤ ਕੀਤਾ ਹੁੰਦਾ, ਚਾਹੇ ਸੌਂਫ ਹੈ, ਚਾਹੇ ਜੀਰਾ ਹੈ, ਸੁੱਕਾ ਧਨੀਆ ਹੈ ਜਾਂ ਕਾਲੀ ਮਿਰਚ ਹੈ। ਇਵੇਂ ਹੀ ਦਾਲਾਂ ਹਨ, ਜਿਵੇਂ ਕਿ ਮੈਂ ਦਾਲ ਮੱਖਣੀ ਦੀ ਜਿਹੜੀ ਵੀਡੀਓ ਬਣਾਈ ਹੈ, ਉਹਦੇ ਦੱਸਿਆ ਕਿ ਦਾਲ ਰੰਗੀ ਹੋਈ ਹੈ, ਇਹਦੇ ਤੋਂ ਰੰਗ ਲਾਹੁਣ ਲਈ ਨਾਲ ਕੀ ਢੰਗ ਵਰਤ ਸਕਦੇ ਹੋ। ਸੋ ਅੱਜ ਦੀ ਚਰਚਾ ਮੈਂ ਇੱਥੇ ਸਮਾਪਤ ਕਰਦਾ। ਉਮੀਦ ਕਰਦਾ ਕਿ ਇਹ ਵੀਡੀਓ ਤੁਹਾਨੂੰ ਪਸੰਦ ਆਏਗੀ, ਕਿਉਂਕਿ ਤੁਹਾਡੀ ਸਿਹਤ ਦਾ ਮਸਲਾ ਹੈ ਤੇ ਮੇਰਾ ਫੂਡ ਚੈਨਲ ਹੈ। ਮੇਰੀ ਜ਼ਿੰਮੇਵਾਰੀ ਹੈ ਕਿ ਮੇਰੇ ਜੋ ਦਰਸ਼ਕ ਹਨ ਅਤੇ ਖਾਸ ਕਰਕੇ ਪੰਜਾਬੀਆਂ ਦੀ ਸਿਹਤ ਜਿਹੜੀ ਹੈ ਉਹ ਵਧੀਆ ਹੋਣੀ ਚਾਹੀਦੀ ਹੈ, ਔਰਤਾਂ ਦੀ ਵੀ, ਮਰਦਾਂ ਦੀ, ਨੌਜਵਾਨਾਂ ਦੀ, ਬੱਚਿਆਂ ਦੀ, ਬਜ਼ੁਰਗਾਂ ਦੀ ਔਰ ਘਰ ਵਿੱਚ ਹੋਰ ਵੀ ਜਿਹੜੇ ਵੱਡੀ ਉਮਰਾਂ ਦੇ ਇਨਸਾਨ ਰਹਿੰਦੇ ਹਨ ਉਹਨਾਂ ਦੀ। ਇਸ ਲਈ ਮੈਂ ਇਹ ਵੀਡੀਓ ਬਣਾਈ ਹੈ ਔਰ ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਇਹ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਔਰ ਇਸ ਨੂੰ ਲਾਈਕ ਕਰੋ, ਇਹਦਾ ਬੈਲ ਆਈਕਨ ਦਬਾਓ ਔਰ ਇਸ ਨੂੰ ਆਪਣੇ ਮਿੱਤਰਾਂ ਸੰਬੰਧੀਆਂ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹੜੇ ਲੋਕ ਨਹੀਂ ਵੀ ਤੁਹਾਡੇ ਬਹੁਤ ਜ਼ਿਆਦਾ ਕੰਟੈਕਟ 'ਚ, ਉਹਨਾਂ ਨੂੰ ਸ਼ੇਅਰ ਕਰੋ ਤਾਂ ਜੋ ਉਹਨਾਂ ਨੂੰ ਪਤਾ ਲੱਗੇ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਜੋ ਭਾਰਤੀ ਉਹ ਗਰਮ ਮਸਾਲਿਆਂ ਦੀਆਂ ਵੈਰਾਈਟੀਆਂ ਖਰੀਦਦੇ ਹਨ, ਚਣਾ ਮਸਾਲਾ, ਮੀਟ ਮਸਾਲਾ, ਮੱਛੀ ਮਸਾਲਾ, ਚਿਕਨ ਮਸਾਲਾ, ਇਹ ਚਿਕਨ ਬਿਰਿਆਨੀ ਮਸਾਲਾ, ਉਹਨਾਂ ਮਸਾਲਿਆਂ 'ਚ ਹੈ ਕੀ ਹੈ? ਤੁਸੀਂ ਪੈਸੇ ਦੇ ਕੇ ਕੈਂਸਰ ਦੀ ਬਿਮਾਰੀ ਮੁੱਲ ਲੈ ਕੇ ਖਾ ਰਹੇ ਹੋ, ਇਸ ਤੋਂ ਬਚੋ। ਮੈਂ ਇਸ ਤੋਂ ਬਾਅਦ ਹੋਰ ਵੀਡੀਓ ਬਣਾਵਾਂਗਾ ਤੇ ਇਹ ਵੀ ਦੱਸਾਂਗਾ ਕਿ ਵੀ ਕਿਹੜੇ ਕਿਹੜੇ ਮਸਾਲੇ ਨੂੰ ਜਿਹੜਾ ਰੰਗ ਲੱਗਿਆ, ਉਹ ਕਿਹੜੀ ਕਿਹੜੀ ਕੈਂਸਰ ਕਰਦਾ। ਔਰ ਉਸ ਤੋਂ ਪਹਿਲੇ ਮੈਂ ਇੱਕ ਗਰਮ ਮਸਾਲਾ ਕਿਵੇਂ ਬਣਾਉਣਾ, ਉਹਦੀ ਵੀਡੀਓ ਤੁਹਾਨੂੰ ਬਣਾ ਕੇ ਦਿੰਦਾ, ਤਾਂ ਜੇ ਤੁਰੰਤ ਤੁਸੀਂ ਬਜ਼ਾਰੀ ਗਰਮ ਮਸਾਲੇ ਛੱਡ ਕੇ ਘਰ ਬਣਾ ਕੇ ਮਸਾਲੇ ਆਪਣੀਆਂ ਡਿਸ਼ਜ਼ 'ਚ ਸਵਾਦ ਲਓ, ਲੁਤਫ ਲਓ। ਧੰਨਵਾਦ, ਸਤਿ ਸ੍ਰੀ ਅਕਾਲ।